ਇਹ ਦਰਿਆਏ ਸਤਲੁਜ ਜਿਹੜਾ ਉਹਦੀਆਂ ਬੇਰਹਿਮ ਲਹਿਰਾਂ ਜਿਹੜੀਆਂ ਵਗਦੀਆਂ ਪਈਆਂ ਨੇ, ਉਸ ਤੋਂ ਪਿੱਛੇ ਫਿਰੋਜ਼ਪੁਰ ਇੰਡੀਆ ਦਾ ਜਿਹੜਾ ਸ਼ਹਿਰ ਹੈ ਉਹ ਆਬਾਦ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਥੋਂ ਜਿਹੜੀ ਡੇਢ ਦੋ ਸੌ ਕਿੱਲਾ ਪੈਲੀ ਵੀ ਢਹਿ ਗਈ ਏ, ਪੰਜ ਚਾਰ ਘਰ ਉਹ ਢਹਿ ਗਏ ਨੇ, ਮਜ਼ੀਦ ਆ ਦੂਜੇ ਉੱਤੇ ਆ ਗਏ ਨੇ, ਤੇ ਕਿੱਧਰ ਨੂੰ ਜਾਏ ਆਵਾਮ ਕਿੱਧਰ?
ਢਹਿ ਗਈ। ਹਾਂਜੀ। ਉਹਨਾਂ ਨੂੰ ਖਤਰਾ ਹੈ, ਯਤੀਮਾਂ ਤਰ੍ਹਾਂ ਬੈਠੇ ਆ, ਅੱਲਾ ਦੀ ਸਪੁਰਦ ਹੈ ਸਾਨੂੰ। ਹਾਂਜੀ, ਪੈਲੀਆਂ ਢਹਿ ਵੀ ਗਈਆਂ ਨੇ, ਮੋਟਰਾਂ ਵਿੱਚ ਚਲੀਆਂ ਗਈਆਂ ਨੇ, ਬਿੱਲ ਫੇਰ ਆ ਰਹੇ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕਮ ਨਾਜ਼ਰੀਨ, ਮੇਰੇ ਸੱਜਣੋ, ਮਿੱਤਰੋ ਤੇ ਮੇਰੇ ਵੀਰੋ, ਚੜ੍ਹਦੇ ਲਹਿੰਦੇ ਪੰਜਾਬ ਦੇ ਸਾਥੀਓ, ਤੁਸੀਂ ਵੇਖ ਰਹੇ ਹੋ Malik Arif Official. ਮੈਂ ਇਸ ਵੇਲੇ ਸਰਹੱਦੀ ਪਿੰਡ ਜਿਹੜਾ ਹੈਗਾ ਵੱਲੇ ਵਾਲਾ, ਇਹਨੂੰ Kilch Ma dona ਵੀ ਕਹਿੰਦੇ ਨੇ, ਮੈਂ ਇੱਥੇ ਮੌਜੂਦ ਹੈਗਾ। ਬਿਲਕੁਲ ਮੇਰੇ ਪਿੱਛੇ ਦਰਿਆਏ ਸਤਲੁਜ ਜਿਹੜਾ ਉਹਦੀਆਂ ਬੇਰਹਿਮ ਲਹਿਰਾਂ ਜਿਹੜੀਆਂ ਵਗਦੀਆਂ ਪਈਆਂ ਨੇ, ਉਸ ਤੋਂ ਪਿੱਛੇ ਫਿਰੋਜ਼ਪੁਰ ਇੰਡੀਆ ਦਾ ਜਿਹੜਾ ਸ਼ਹਿਰ ਹੈ ਉਹ ਆਬਾਦ ਹੈ। ਤੇ ਬਿਲਕੁਲ ਮੈਂ ਇੱਥੇ ਇਲਾਕਾ ਮਕੀਨਾਂ ਦੇ ਕੋਲ ਮੌਜੂਦ ਹਾਂ। ਬੜੇ ਪਰੇਸ਼ਾਨ ਨੇ ਕਿਉਂਕਿ ਜਿਹੜਾ ਦਰਿਆਏ ਸਤਲੁਜ ਹੈ ਉਹਨਾਂ ਦੇ ਪਿੰਡ ਦੇ ਨਾਲ ਟੱਚ ਕਰਦਾ ਪਿਆ ਔਰ ਇਹਨਾਂ ਦਾ ਪਿੰਡ ਜਿਹੜਾ ਉਹ ਡੁੱਬਣ ਦਾ ਖਤਰਾ ਹੈ, ਕਿਉਂਕਿ ਇਸ ਵੇਲੇ ਜਿਹੜੀ ਸੂਰਤ ਹਾਲ, ਅਗਰ ਮੌਨਸੂਨ ਦੀਆਂ ਬਾਰਿਸ਼ਾਂ ਤੋਂ ਬਾਅਦ ਇੰਡੀਆ ਪਾਣੀ ਪਿਛਲੇ ਸਾਲ ਦੀ ਤਰ੍ਹਾਂ ਛੱਡਦਾ ਹੈ ਤੇ ਇਹ ਪਿੰਡ ਜਿਹੜਾ ਹੈ ਬਿਲਕੁਲ ਡੁੱਬ ਜਾਵੇਗਾ।
ਪਿੰਡ ਨਹੀਂ
ਅਗਰ ਇਸ ਪਿੰਡ ਨੂੰ ਬਚਾਉਣਾ ਚਾਹੁੰਦੇ ਨੇ ਇੱਥੋਂ ਦੇ ਹਕੂਮਤੀ ਨੁਮਾਇੰਦੇ ਤੇ ਇੱਥੇ ਉਹਨਾਂ ਨੂੰ ਫੌਰੀ ਤੌਰ ਤੇ ਇਕਦਾਮਾਤ ਕਰਨੇ ਚਾਹੀਦੇ ਨੇ, ਬੰਦ ਤਮੀਰ ਕਰਨਾ ਚਾਹੀਦਾ। ਮਜ਼ੀਦ ਅਸੀਂ ਗੱਲ ਕਰਾਂਗੇ, ਇੱਥੋਂ ਦੇ ਵਸਨੀਕ ਨੇ ਜਿਹੜੇ ਸਾਡੇ ਪਿੰਡ ਦੇ ਲੋਕ ਨੇ, ਉਹਨਾਂ ਨਾਲ ਗੱਲ ਕਰਾਂਗੇ। ਕੀ ਕਹੋਗੇ ਜੀ?
ਜਨਾਬ, ਅਸੀਂ M P A M N A ਕੋਲ ਵੀ ਗਏ, ਸ਼ੇਖ ਸਾਹਿਬ ਕੋਲ ਵੀ ਗਏ, ਡੀ ਸੀ ਸਾਹਿਬ ਕੋਲ ਵੀ ਗਏ, ਏ ਸੀ ਸਾਹਿਬ ਕੋਲ ਵੀ ਗਏ ਹਾਂ, ਤਹਿਸੀਲਦਾਰ, ਕਾਨੂੰਗੋ, ਪਟਵਾਰੀ ਇੱਥੋਂ ਹੋ ਕੇ ਗਏ ਨੇ।
ਸ਼ੇਖ ਸਾਹਿਬ ਸਾਡੇ ਨਾਲ ਵੀ ਗਏ ਨੇ। ਹਾਂਜੀ।
ਉਹਨਾਂ ਨੇ ਮਿੰਨਤ ਤਰਲਾ ਕੀਤਾ, ਉਹਨਾਂ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਬਣਾਵਾਂਗੇ। ਅਜੇ ਤੱਕ ਕੋਈ ਇੱਥੇ ਨਹੀਂ ਆਇਆ,
ਇੰਤਜ਼ਾਮ ਨਹੀਂ ਹੋਇਆ। ਅਸੀਂ ਤਾਂ ਜਨਾਬ ਮਿਹਨਤ ਹੀ ਕਰ ਸਕਦੇ ਹਾਂ, ਹੋਰ ਅਸੀਂ ਕਿਸੇ ਨੂੰ ਕੀ ਕਹਿਣਾ।
ਮਿੰਨ ਸਾਰਿਆਂ ਦੀ ਮਿੰਨਤ ਤਰਲਾ ਕੀਤੀ।
ਹਾਂਜੀ ਹਾਂਜੀ।
ਅੱਗੇ ਤਿੰਨ ਚਾਰ ਪਿੰਡ ਪਹਿਲੇ ਢਹਿ ਗਏ ਨੇ, ਕੁਛ ਨਹੀਂ ਗਿਆ।
ਸ਼ੇਖ ਸਾਹਿਬ ਸਾਹਿਬ ਸਾਡੇ ਨਾਲ ਵੀ ਗਏ ਨੇ ਡੀਸੀ ਸਾਹਿਬ ਕੋਲ।
ਹਾਂਜੀ, ਤੇ ਹੁਣ ਇੱਥੋਂ ਜਿਹੜੀ ਡੇਢ ਦੋ ਸੌ ਕਿੱਲਾ ਪੈਲੀ ਵੀ ਢਹਿ ਗਈ ਏ, ਪੰਜ ਚਾਰ ਘਰ ਉਹ ਢਹਿ ਗਏ ਨੇ, ਮਜ਼ੀਦ ਆ ਦੂਜੇ ਉੱਤੇ ਆ ਗਏ ਨੇ, ਤੇ ਕਿੱਧਰ ਨੂੰ ਜਾਏ ਆਵਾਮ, ਕਿੱਧਰ ਜਾਏ?
ਹਾਂਜੀ ਹਾਂਜੀ। ਢਹਿ ਗਈ। ਹਾਂਜੀ। ਉਹਨਾਂ ਨੂੰ ਖਤਰਾ ਹੈ, ਥੋੜਾ ਜਿਹਾ ਪਾਣੀ ਹੋ ਰਿਹਾ ਤੇ ਉਹ ਵੀ ਢਹਿਣੇ ਜਨਾਬ ਸ਼ੁਰੂ ਹੋ ਜਾਣਗੇ।
ਅਸੀਂ ਤਾਂ ਉਹਨਾਂ ਦੀ ਮਿਹਨਤ
ਇਹ
ਹਾਂਜੀ
ਕਰਨੇ ਆ।
ਸ਼ੇਖ ਸਾਦ ਸਾਹਿਬ ਕੌਣ ਨੇ?
ਹਾਂ। ਸ਼ੇਖ ਸਾਹਿਬ ਸਾਹਿਬ ਸਾਡੇ ਨਾਲ ਗਏ ਨੇ ਡੀਸੀ ਸਾਹਿਬ ਕੋਲ ਜਨਾਬ।
ਕੌਣ ਨੇ ਉਹ?
ਐਮਐਨਏ ਸਾਹਿਬ ਜੀ, ਐਮਐਨਏ।
ਉਹ ਤੁਹਾਡੇ ਐਮਐਨਏ ਪਹਿਲੇ ਕਿੱਥੇ ਸਨ? ਇਹ ਤੇ ਹੁਣ ਬਾਰਿਸ਼ਾਂ ਦਾ ਮੌਸਮ ਬਣ ਗਿਆ।
ਨਹੀਂ ਜੀ, ਸਾਡੇ ਨਾਲ ਨਹੀਂ ਜੀ, ਸਾਡੇ ਨਾਲ ਗਏ ਨੇ ਜੀ, ਉਹ ਸਾਡੇ ਨਾਲ ਗਏ ਨੇ ਡੀਸੀ ਸਾਹਿਬ ਕੋਲ, ਉਹਨਾਂ ਵੀ ਰਿਕੁਐਸਟ ਕੀਤੀ ਜਾ।
ਗਏ ਨੇ। ਅਗਰ ਪਾਣੀ ਪਿਛਲੇ ਸਾਲ ਤਰ੍ਹਾਂ ਇੰਡੀਆ ਛੱਡ ਦਿੰਦਾ ਤੇ ਫਿਰ ਤੁਹਾਡਾ ਕੀ ਬਣੇ?
ਹਾਂਜੀ ਹਾਂਜੀ ਹਾਂਜੀ, ਸਾਡਾ ਜੀ ਅੱਲਾ ਅੱਲਾ ਦੇ ਸਪੁਰਦ ਹੈ ਜਨਾਬ, ਸਾਨੂੰ ਹੋਰ ਸਾਡਾ ਇਹ ਬਣ ਸਕਦਾ। ਫਿਰ ਅਸੀਂ ਰੁੜਨਾ ਹੀ, ਸਾਡੇ ਘਰ ਵੀ ਢਹਿ ਜਾਣਗੇ, ਪਾਣੀ 'ਚ ਚਲੇ ਜਾਣਗੇ ਜੇ ਕਿਸੇ ਸਾਡੇ ਨਾਲ ਨਾ ਆਸਰਾ ਕੀਤਾ ਤਾਂ।
ਨਹੀਂ, ਪਿਛਲੇ ਸਾਲ ਤੁਹਾਡੀਆਂ ਫਸਲਾਂ ਤਬਾਹ ਹੋਈਆਂ।
ਆ ਫਸਲਾਂ ਤਬਾਹ, ਸਾਰਾ ਫਸਲਾਂ ਤਬਾਹ ਹੋਈਆਂ ਨੇ, ਜ਼ਮੀਨਾਂ ਜਨਾਬ ਤਬਾਹ ਹੋਈਆਂ ਨੇ, ਆਬਾਦ ਪੈਲੀਆਂ ਤਬਾਹ ਹੋਈਆਂ ਨੇ, ਪਟਵਾਰੀਆਂ ਔਰ ਗਰਦਾਵਰੀਆਂ ਵੇਖੋ ਜਾ ਇਹ ਸਾਰੀਆਂ ਬੰਦ ਕਰ।
ਲਾਲਾ ਜੀ ਤੁਸੀਂ ਉਰਾਂ ਆਓ। ਤੁਹਾਨੂੰ ਪਿਛਲੇ ਸਾਲ ਕੁਝ ਮਿਲਿਆ?
ਨਹੀਂ ਜੀ, ਕੋਈ ਸ਼ੈ ਨਹੀਂ ਮਿਲੀ।
ਕੋਈ ਫਸਲਾਂ ਦਾ ਮੁਆਵਜ਼ਾ ਮਿਲਿਆ?
ਨਹੀਂ ਜੀ, ਕੋਈ ਫਸਲਾਂ ਦਾ ਮੁਆਵਜ਼ਾ ਨਹੀਂ।
ਕੋਈ ਸ਼ੈ ਨਹੀਂ, ਕੋਈ ਸ਼ੈ ਨਹੀਂ ਮਿਲੀ ਜਨਾਬ, ਕੋਈ ਸ਼ੈ ਨਹੀਂ।
ਤੇ ਬੱਤੀ ਦੇ ਬਿੱਲ ਬੁੱਲ ਆਉਂਦੇ ਨੇ ਤੁਹਾਨੂੰ?
ਹਾਂਜੀ, ਉਹ ਵੀ ਉਵੇਂ ਨਾਲ ਹੀ ਆਉਂਦੇ ਨੇ, ਉਹ ਨਹੀਂ ਸਾਨੂੰ ਮਾਫ ਹੋਏ, ਤਾਰਾਂ ਵੀ ਕੱਟ ਲਗਾਏ ਸਾਡੀਆਂ।
ਬਿੱਲ ਸਾਡਾ ਟਰਾਂਸਫਾਰਮਰ ਲੈ ਗਿਆ, ਟਰਾਂਸਫਾਰਮਰ ਲਾ ਲਿਆ ਸਾਡਾ ਜੀ।
ਤੇ ਖਾ ਖਾਦ ਕਿੰਨੇ ਦੀ ਮਿਲਦੀ ਬੋਰੀ?
ਹਾਂਜੀ ਹਾਂਜੀ।
ਪੰਜ ਹਜ਼ਾਰ ਦੀ, ਛੇ ਦੀ ਮਿਲਦੀ ਪਈ।
ਬਿਜਲੀ ਦਾ ਬਿੱਲ ਵੀ ਵਾਹਵਾ ਆਉਂਦਾ ਹੋਵੇਗਾ।
ਬੱਬਰ ਸ਼ੇਰ ਦੀ।
ਵਾਹਵਾ ਚੋਖਾ ਆਉਂਦਾ ਪਿਆ ਜੀ।
ਹਾਂਜੀ ਹਾਂਜੀ, ਉਹ ਵੀ ਬਾਬਾ ਸਾਰਾ ਅਸੀਂ ਤਾਂ ਜੀ ਯਤੀਮਾਂ ਤਰ੍ਹਾਂ ਬੈਠੇ ਹਾਂ, ਅੱਲਾ ਦੀ ਸਪੁਰਦ ਹੈ ਸਾਨੂੰ।
ਅਸੀਂ ਤਾਂ ਐਂ।
ਹਾਂਜੀ, ਪੈਲੀਆਂ ਢਹਿ ਵੀ ਗਈਆਂ ਨੇ, ਮੋਟਰਾਂ ਵਿੱਚ ਚਲੀਆਂ ਗਈਆਂ ਨੇ, ਬਿੱਲ ਫੇਰ ਆ ਰਹੇ ਨੇ ਸਾਨੂੰ।
ਇਹ ਜਿਹੜੀ ਹਕੂਮਤ ਹੈ, ਇਹ ਕਿਸਾਨਾਂ ਵਾਸਤੇ ਵੈਸੇ ਸਹੀ ਹੈਗੀ?
ਹਾਂਜੀ ਹਾਂਜੀ, ਸਾਡੇ ਵਾਸਤੇ ਜੀ ਘੁੰਮਣ ਠੀਕ ਹੈ, ਅਸੀਂ ਨਹੀਂ ਕਹਿੰਦੇ ਵੀ ਸਾਡੇ ਵਾਸਤੇ ਘੁੰਮਣ ਨਹੀਂ ਠੀਕ, ਸਾਡੇ ਵਾਸਤੇ ਘੁੰਮਣ ਠੀਕ ਹੈ, ਜਿੰਦੀ ਵੀ ਆਵੇ ਸਾਡੇ ਵਾਸਤੇ ਠੀਕ ਹੈ, ਬਲਕਿ ਸਾਡੇ ਨਾਲ ਤਾਵਨ ਕੀਤਾ ਜਾਏ, ਸਾਡੀ ਤਾਂ ਰਿਕੁਐਸਟ ਹੈ, ਅੱਲਾ ਉਹਨਾਂ ਦਾ ਭਲਾ। ਅਰੇ ਘੁੰਮਣ ਠੀਕ ਹੈ, ਅਸੀਂ ਕਿਉਂ ਕਹੀਏ ਨਹੀਂ ਘੁੰਮਣ ਠੀਕ, ਘੁੰਮਣ ਠੀਕ ਹੈ, ਸਾਡੇ ਨਾਲ ਤਾਵਨ ਕਰਨਾ, ਮਿਹਰਬਾਨੀ ਫਰਮਾਵਣ, ਘੁੰਮਣ ਠੀਕ ਹੈ ਜੀ ਸਾਡੀ।
ਤੇ ਤੁਹਾਡੇ ਕਿੰਨੇ ਕੁ ਘਰ ਹੈਗੇ ਨੇ?
ਸਾਡੇ ਹੀ ਘਰ ਇੱਥੇ ਹੈਗੇ ਨੇ ਸੱਠ ਸੱਤਰ।
ਅੱਛਾ, ਸਾਰੇ Dogars ਦੇ ਘਰ ਹੈ?
ਹਾਂਜੀ ਹਾਂਜੀ, ਸੱਠ ਸੱਤਰ। ਹਾਂਜੀ, Dogars ਦੇ ਘਰ ਨੇ, ਸ਼ਾਹਾਂ ਦੇ ਘਰ ਨੇ ਜੀ। ਹਾਂਜੀ ਹਾਂਜੀ, ਘੁੰਮਣ ਠੀਕ ਹੈ, ਕਿਉਂ ਨਹੀਂ ਘੁੰਮਣ ਠੀਕ, ਘੁੰਮਣ ਠੀਕ ਹੈ।
ਅੱਛਾ, ਹੁਣ ਤੁਸੀਂ ਮੁਤਾਲਬਾ ਕੀ ਕਰਨਾ ਚਾਹੁੰਦੇ?
ਆ ਸਾਡੀ ਅਰਜ਼ ਹੈ ਜਨਾਬ, ਆਹ ਦਫਾ ਨੋਚ ਵੱਜ ਜਾਏ ਜਾਂ ਦਫਾ ਵੱਜ ਜਾਏ ਜਾਂ ਰੁਕਾਵਟ ਇਹਦੀ ਕੋਈ ਬਣ ਜਾਏ ਤੇ ਸਾਡੇ ਘਰ ਬਚ ਰਹਿਣ, ਸਾਡੇ ਬੱਚਿਆਂ ਦੀ ਚਲੋ ਇੱਥੇ ਰਿਹਾਇਸ਼ਗਾਹ ਹੈ, ਇਹ ਬਚ ਜਾਵੇ, ਜ਼ਮੀਨਾਂ ਤਾਂ ਢਹਿ ਗਈਆਂ ਸਾਡੀਆਂ।
ਆ ਬੰਨ ਬੁੰਨ ਦੀ ਆਸਰਾ ਹੋ ਜਾਏ।
ਬਿਲਕੁਲ ਜੀ, ਸਾਡੀ PDMA ਦੇ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਹੈ ਜੀ ਦਸ ਤੋਂ ਲੈ ਕੇ ਬਾਰਾਂ ਫੁੱਟ ਜਿਹੜਾ ਪਾਣੀ ਜਿਹੜਾ ਉਹਦੀ ਗੇਜ ਚੱਲਦੀ ਪਈ ਇਸ ਇਸ ਵਕਤ ਗੰਡਾ ਸਿੰਘ ਦੇ ਮਕਾਮ ਤੇ, ਯਾਨੀ ਕਿ ਇੰਡੀਆ ਵੱਲੋਂ ਹਰੀਕੇ ਹੈੱਡ ਕਿਹਾ ਜਾਂਦਾ, ਜਦ ਕਿ ਪਾਕਿਸਤਾਨ ਦੇ ਵਿੱਚ ਗੰਡਾ ਸਿੰਘ ਦੇ ਮਕਾਮ ਤੇ ਜਿਹੜਾ ਬਾਰਾਂ ਫੁੱਟ ਦੱਸਿਆ ਜਾ ਰਿਹਾ ਪਾਣੀ ਦੀ ਗੇਜ ਚੱਲਦੀ ਪਈ ਹੈ।
ਹਾਂਜੀ ਹਾਂਜੀ, ਸਾਡੀ ਘੁੰਮਣ ਠੀਕ ਹੈ ਜੀ, ਅਸੀਂ ਕਿਉਂ ਕਹੀਏ ਨਹੀਂ, ਸਾਡੀ ਘੁੰਮਣ ਠੀਕ ਹੈ।
ਇੱਥੇ ਵੇਖਣੇ ਪਿਆ ਤੇ ਇੰਝ ਲੱਗਦਾ ਜਿਵੇਂ ਪਾਣੀ ਪਿੱਛੋਂ ਇੰਡੀਆ ਨੇ ਸਾਰਾ ਹੀ ਛੱਡ ਦਿੱਤਾ, ਜਿਹਦੀ ਵਜ੍ਹਾ ਤੋਂ ਇਹ ਵੱਲੇ ਵਾਲਾ ਪਿੰਡ ਤੇ ਹੋਰ ਪਤਾ ਨਹੀਂ ਕਿੰਨੇ ਕੁ ਪਿੰਡ ਜਿਹੜੇ ਨੇ ਉਹ ਇਸ ਜ਼ਦ 'ਚ ਆ ਰਹੇ ਨੇ। ਤੇ ਅਗਰ ਪਿਛਲੇ ਸਾਲ ਦੀ ਤਰ੍ਹਾਂ ਇੰਡੀਆ ਪਾਣੀ ਦੁਬਾਰਾ ਛੱਡਦਾ ਤੇ ਫਿਰ ਇਹ ਪਿੰਡ ਜਿਹੜੇ ਪੰਜ ਛੇ ਪਿੰਡ ਨੇ ਡੁੱਬਣ ਦਾ ਖਤਰਾ ਹੈ।
ਮੁੰਬਈ ਨਹੀਂ, ਕਿਲਚਾ ਮੈਂ ਦੋਨਾ ਜੀ, ਚੂੜੀ ਵਾਲਾ। ਹਾਂਜੀ,
ਇਲਾਕਾ ਮਕੀਨ ਪਿੱਛੋਂ ਆਵਾਜ਼ ਦੇ ਕੇ ਕਹਿ ਰਹੇ ਨੇ ਕਿ ਸਾਨੂੰ ਬਚਾਇਆ ਜਾਏ, ਸਾਨੂੰ ਬਚਾਇਆ ਜਾਏ।
ਆ ਸਾਡੀ ਅਰਜ਼ ਹੈ ਜਨਾਬ, ਅਸੀਂ ਤਾਂ ਅਰਜ਼ ਕਰ ਸਕਦੇ ਹਾਂ,
ਇਸ ਕਸੂਰ ਦੀ ਜਿਹੜੀ ਜ਼ਿਲ੍ਹੀ ਇੰਤਜ਼ਾਮੀਆ ਹੈ, ਉਹਨਾਂ ਨੂੰ ਫੌਰੀ ਤੌਰ ਤੇ ਚਾਹੀਦਾ ਹੈ ਕਿ ਇੱਥੇ ਬੰਦ ਬਣਾਇਆ ਜਾਵੇ, ਇਹ ਦਿਹਾਤੀਆਂ ਨੂੰ ਮਹਿਫੂਜ਼ ਕੀਤਾ ਜਾਵੇ।
ਕੋਈ ਪੱਥਰ ਵਗੈਰਾ ਲਾਇਆ ਜਾਏ,
ਇਹ ਬਿਜਲੀ ਦੇ ਬਿੱਲ ਵੀ ਅਦਾ ਕਰਦੇ ਨੇ, ਇਹਨਾਂ ਨੂੰ ਖਾਦ ਵੀ ਮਹਿੰਗੀ ਮਿਲਦੀ ਏ। ਇਹ ਕਿਸਾਨ ਜਿਹੜੇ ਨੇ ਬੜੇ ਵਿਚਾਰੇ ਮਾਸੂਮ ਕਿਸਾਨ ਨੇ, ਬੇਸਹਾਰਾ, ਬੇਕਸੋ, ਲਾਚਾਰ ਹੋ ਕੇ ਹਕੂਮਤ ਅੱਗੇ ਫਰਿਆਦ ਕਰਦੇ ਪਏ ਨੇ। ਸਾਡੀ ਜਿਹੜੀ ਵਜ਼ੀਰ ਆਲੀਆ ਜਿਹੜੀ ਹੈਗੀ ਏ ਮਰੀਅਮ ਨਵਾਜ਼, ਉਹਨੂੰ ਚਾਹੀਦਾ ਇਹਦੇ ਤੇ ਫੌਰੀ ਤੌਰ ਤੇ ਨੋਟਿਸ ਲਵੇ, ਬਲਕਿ ਆਪ ਮੌਕੇ ਤੇ ਆ ਕੇ ਮੌਕਾ ਚੈੱਕ ਕਰੇ, ਇਹਨਾਂ ਨੂੰ ਆ ਕੇ ਵੇਖੇ, ਇਹਨਾਂ ਦੇ ਵੀ ਕੋਈ ਹਾਲ ਪੁੱਛੇ, ਇਹ ਕਿਵੇਂ ਜੀਂਦੇ ਪਏ ਨੇ, ਆਪਣੀ ਜ਼ਿੰਦਗੀ ਕਿਵੇਂ ਬਸਰ ਕਰਦੇ ਪਏ ਨੇ, ਆਪਣੇ ਬੱਚੇ ਕਿਵੇਂ ਪਾਲਦੇ ਪਏ ਨੇ ਤੇ ਆਪਦੇ ਆਪਦੇ ਮਾਲ ਮਵੇਸ਼ੀ ਨੂੰ ਕਿਵੇਂ ਪਾਲਦੇ ਪਏ ਨੇ ਤੇ ਆਪਣੇ ਘਰਾਂ ਦਾ ਗੁਜ਼ਾਰਾ ਕਿਵੇਂ ਕਰਦੇ ਪਏ ਨੇ।
ਸਾਡੇ ਹਾਲ ਤੇ ਰਹਿਮ।
ਇਸ ਦੇ ਨਾਲ ਹੀ ਇਜਾਜ਼ਤ ਚਾਹਾਂਗਾ। ਪਾਕਿਸਤਾਨ ਜ਼ਿੰਦਾਬਾਦ।